ਸਤਿ ਸ਼੍ਰੀ ਅਕਾਲ ਜੀ। ਲਓ ਜੀ, ਪਿੰਡ ਠੱਕਰਵਾਲ, ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਚੱਬੇਵਾਲ ਦੇ ਠੱਕਰਵਾਲ ਦੇ ਪਿੰਡ ਦੇ ਗਰਾਊਂਡ ਦੇ ਵਿੱਚ ਨਾਈਟ ਫੁੱਟਬਾਲ ਟੂਰਨਾਮੈਂਟ ਜਿਹੜਾ ਕਿ ਸ਼ੁਰੂ ਹੋਇਆ ਤੇ ਪੈਨਲਟੀ ਕਿੱਕ ਦੇ ਰਾਹੀਂ ਫੈਸਲਾ ਹੋਣ ਜਾ ਰਿਹਾ ਜੀ। ਕੁਆਰਟਰ ਫਾਈਨਲ ਮੈਚ ਠੱਕਰਵਾਲ ਵਰਸਿਸ ਹਾਰਟਾ। ਹਾਰਟਾ। ਲਓ ਜੀ, ਪਹਿਲੀ ਕਿੱਕ ਲੱਗਣ ਜਾ ਰਹੀ ਹੈ ਜੀ ਠੱਕਰਵਾਲ ਦੀ ਟੀਮ ਵੱਲੋਂ। 1-1 ਗੋਲਾਂ ਤੇ ਬਰਾਬਰ ਰਹੇ ਜੀ ਟੀਮ ਦੋਈ। ਲਓ ਜੀ, ਹੁਣ ਪੈਨਲਟੀ ਕਿੱਕ ਰਾਹੀਂ ਜਿਹੜੇ ਫੈਸਲੇ ਕੀਤੇ ਜਾਣਗੇ, ਕਮੇਟੀ ਕਹਿੰਦੀ। ਇਸ ਤੋਂ ਅਗਲਾ ਮੈਚ ਵੀ ਫਿਰ ਸ਼ੁਰੂ ਹੋਣਾ ਆ। ਲਓ ਜੀ, ਪਹਿਲੀ ਕਿੱਕ ਲੱਗਣ ਜਾ ਰਹੀ ਹੈ ਠੱਕਰਵਾਲ ਦੀ ਟੀਮ ਵੱਲੋਂ। ਇਹ ਗੋਲ। ਲਓ ਜੀ, ਜੱਜ ਕਰ ਗਿਆ ਸੀ ਉੱਦਾਂ ਵੈਸੇ ਮੁੰਡਾ। ਲਓ ਜੀ, ਤੁਹਾਨੂੰ ਸੰਗਤ ਦਿਖਾਉਣੇ, ਬੜੀ ਸੰਗਤ ਜੁੜੀ ਹੋਈ ਆ, ਤੁਸੀਂ ਧਿਆਨ ਮਾਰੋ। ਇਹ ਹੈ ਜੀ ਪਿੰਡ ਠੱਕਰਵਾਲ ਦੀ ਗਰਾਊਂਡ ਦੇ ਵਿੱਚ। ਇਸ ਵੇਲੇ ਰਾਤ ਦੇ 10 ਵੱਜ ਚੁੱਕੇ ਆ ਜੀ। ਇਸ ਤੋਂ ਅਗਲਾ ਮੈਚ ਵੀ ਖੇਡਿਆ ਜਾਣਾ ਜੀ, ਕੁਆਰਟਰ ਫਾਈਨਲ ਮੈਚ। ਲਓ ਜੀ, ਹਾਰਟੇ ਦੀ ਟੀਮ ਵੱਲੋਂ ਪੈਨਲਟੀ ਕਿੱਕ ਲੱਗਣ ਜਾ ਰਹੀ ਹੈ ਜੀ। ਉਹ ਦੇਖਦੇ ਹਾਂ ਕੀ ਬਣਦਾ ਜੀ। ਇਹ ਗੋਲ, ਗੋਲ ਕਰ ਗਿਆ ਜੀ ਮੁੰਡਾ, ਗੋਲ ਕਰ ਗਿਆ। ਲਓ ਜੀ, ਅਗਲੀ ਪੈਨਲਟੀ ਪਿੰਡ ਠੱਕਰਵਾਲ ਦੀ ਟੀਮ ਵੱਲੋਂ ਲੱਗਣ ਜਾ ਰਹੀ ਹੈ ਜੀ। ਲਓ, ਦੇਖਦੇ ਹਾਂ ਕੀ ਬਣਦਾ। ਇਹ ਗੋਲ, ਗੋਲ ਕਰ ਗਏ ਜੀ, ਗੋਲ ਕਰ ਗਏ। ਲਓ ਜੀ, ਪਿੰਡ ਹਾਰਟੇ ਦੀ ਟੀਮ ਵੱਲੋਂ ਪੈਨਲਟੀ ਕਿੱਕ ਲੱਗਣ ਜਾ ਰਹੀ ਹੈ ਜੀ ਤੇ ਗੋਲਕੀ ਵੀ ਠੱਕਰਵਾਲ ਦਾ ਮਾੜਾ ਮਾੜਾ ਪ੍ਰੈਸ਼ਰ ਪਾ ਰਿਹਾ। ਲਓ, ਦੇਖਦੇ ਹਾਂ ਕੀ ਬਣਦਾ ਜੀ। ਇਹ ਗੋਲ, ਗੋਲ, ਗੋਲ। ਬਹੁਤ ਸੋਹਣੀਆਂ ਪੈਨਲਟੀਆਂ ਲੱਗਣ ਜਾ ਰਹੀਆਂ, ਕਿਉਂਕਿ ਦੇਖ ਦੇਖ ਕੇ ਪੈਨਲਟੀਆਂ ਲਾ ਰਹੇ ਆ। ਲਓ ਜੀ, ਸੰਗਤ ਦੇਖੋ ਤੁਸੀਂ, ਕੋਠਿਆਂ ਤੇ ਵੀ ਚੜ੍ਹੀ ਹੋਈ ਆ ਤੇ ਭਰੇ ਹੋਇਆ ਸਾਰਾ ਇੱਧਰਲਾ ਏਰੀਆ ਵੀ ਸਾਰਾ ਹੀ ਪੂਰਾ ਪ੍ਰੋਪਰ ਤਰੀਕੇ ਨਾਲ ਭਰਿਆ ਹੋਇਆ। ਰਾਤ ਦੇ ਜਿਹੜੇ ਆ 10 ਦਾ ਟਾਈਮ, ਸਾਰੀ ਸੰਗਤ ਬੈਠ, ਮੁੰਡੇ ਸ਼ੌਂਕ ਆ ਜੀ, ਸ਼ੌਂਕ ਨਾਲ ਬੈਠੇ ਹੋਏ ਆ। ਲਓ ਜੀ, ਅਗਲੀ ਪੈਨਲਟੀ ਕਿੱਕ ਪਿੰਡ ਠੱਕਰਵਾਲ ਦੀ ਟੀਮ ਵੱਲੋਂ ਲੱਗਣ ਜਾ ਰਹੀ ਹੈ ਜੀ। ਗੋਲਕੀਪਰ ਆਪ ਲਾ ਰਿਹਾ ਜੀ। ਇਹ ਰੋਕ ਗਿਆ ਜੀ, ਰੋਕ ਗਿਆ ਮੁੰਡਾ, ਪੈਨਲਟੀ ਰੋਕ ਗਿਆ ਮੁੰਡਾ ਜੀ। ਲਓ ਜੀ, ਫੁੱਲ ਪ੍ਰੈਸ਼ਰ ਆ ਜੀ, ਫੁੱਲ ਪ੍ਰੈਸ਼ਰ, ਕਿਉਂਕਿ ਕਹਿੰਦੇ ਕੁਆਰਟਰ ਫਾਈਨਲ ਮੈਚ ਆ, ਫਿਰ ਪ੍ਰੈਸ਼ਰ ਤਾਂ ਹੋਣਾ ਹੀ ਆ। ਲਓ ਜੀ, ਕੀਪਰ ਨੇ ਪੈਨਲਟੀ ਲਾਈ ਸੀ ਪਰ ਰੋਕ ਗਿਆ ਮੁੰਡਾ ਹਾਰਟੇ ਦਾ। ਲਓ ਜੀ, ਹਾਰਟੇ ਦੀ ਟੀਮ ਵੱਲੋਂ ਹੁਣ ਲੱਗਣ ਜਾ ਰਹੀ ਹੈ ਪੈਨਲਟੀ। ਲਓ ਦੇਖਦੇ ਕੀ ਬਣਦਾ। ਇਹ ਗੋਲ! ਬਹੁਤ ਸੋਹਣੀ ਪੈਨਲਟੀ, ਬਹੁਤ ਸੋਹਣੀ ਪੈਨਲਟੀ। ਲਓ ਜੀ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਜੀ। ਲਓ ਜੀ, ਕਹਿੰਦੇ ਆ ਮੁੰਡਾ ਜਿਹੜਾ ਪੈਨਲਟੀ ਲਾਉਣ ਜਾ ਰਿਹਾ ਠੱਕਰਵਾਲ ਦੀ ਟੀਮ ਦਾ, ਛਾਟ ਹੀ ਹੈ ਇਹਦੇ ਪੈਰ 'ਚ। ਦੇਖੋ ਕੀ ਦਿਮਾਗ ਨਾਲ ਕਿੱਦਾਂ ਲਾਉਂਦੇ ਆ ਪੈਨਲਟੀ ਕਿੱਕ, ਲੱਗ ਜੂ ਪਤਾ। ਲਓ ਜੀ, ਉਹ ਦੇਖਿਆ ਛਾੜ ਪੈ ਗਿਆ ਨਾ, ਇਹ ਛਾੜ ਹੀ ਹੈ ਇਹਦੇ ਪੈਰਾਂ 'ਚ। ਲਓ ਜੀ, ਇੱਕ ਪੈਨਲਟੀ ਕਿੱਕ ਨਾਲ ਜਿਹੜੀ ਅੱਗੇ ਜਾ ਰਿਹਾ ਜੀ ਲੀਡ ਕਰਕੇ ਹਾਰਟੇ ਦੀ ਟੀਮ। ਲਓ ਜੀ, ਹਾਰਟੇ ਦੀ ਪੈਨਲਟੀ ਕਿੱਕ ਲੱਗਣ ਜਾ ਰਹੀ ਹੈ ਜੀ, ਕੀਪਰ ਵੀ ਰੈਡੀ ਤੋਂ ਰੈਡੀ। ਲਓ ਜੀ, ਲੱਗ ਜੂ ਪਤਾ ਤੇ ਉਹ ਰੁਕ ਗਈ। ਓਏ, ਆਹ ਕੀ ਹੋ ਗਿਆ? ਪੁਲ ਦੇ ਵਿੱਚ ਵੱਜ ਗਈ, ਰੁਕ ਗਈ। ਐਡਵਾਂਟੇਜ ਸੀਗਾ ਇਹਨਾਂ ਨੂੰ ਬਹੁਤ ਵਧੀਆ ਹਾਰਟੇ ਦੀ ਟੀਮ ਨੂੰ, ਰੁਕ ਗਈ ਪਰ। ਲਓ ਜੀ, ਬਰਾਬਰ ਹੋ ਗਿਆ ਜੀ। ਬਹੁਤ ਵਧੀਆ ਚਾਂਸ ਮਿਲਿਆ ਸੀਗਾ ਪਿੰਡ ਹਾਰਟੇ ਦੀ ਟੀਮ ਨੂੰ, ਕਿਉਂਕਿ ਐਡਵਾਂਟੇਜ ਸੀਗਾ ਇੱਕ ਲੀਡ ਤੇ, ਗੋਲ ਤੇ ਅੱਗੇ ਸੀਗੇ। ਲਓ ਜੀ, ਹੁਣ ਹੋ ਗਏ ਆ ਬਰਾਬਰ। ਠੱਕਰਵਾਲ ਦੀ ਟੀਮ ਵੱਲੋਂ ਪੈਨਲਟੀ ਲੱਗਣ ਜਾ ਰਹੀ ਹੈ ਜੀ, 9 ਨੰਬਰ ਦੀ ਜਰਸੀ ਦੇ ਵਿੱਚ। ਗੋਲ! ਗੋਲ ਕਰ ਗਏ, ਗੋਲ ਕਰ ਗਏ ਆ ਜੀ। ਲਓ ਜੀ, ਪੂਰਾ ਉਤਸ਼ਾਹ ਆ ਸਾਰੇ ਦਰਸ਼ਕਾਂ ਦੇ ਵਿੱਚ। ਲਓ ਜੀ, ਕਹਿੰਦੇ 11 ਨੰਬਰ ਦੀ ਜਰਸੀ ਦੇ ਵਿੱਚ ਪਿੰਡ ਹਾਰਟੇ ਟੀਮ ਵੱਲੋਂ ਪੈਨਲਟੀ ਕਿੱਕ, ਪੈਨਲਟੀ ਕਿੱਕ ਲੱਗਣ ਜਾ ਰਹੀ ਹੈ ਜੀ। ਲਓ ਜੀ, ਬਹੁਤ ਰੋਮਾਂਚਕ ਜਿਹੜਾ ਮੈਚ ਹੋਇਆ, ਕਿਉਂਕਿ ਮੌਕਾ ਦੋਨਾਂ ਟੀਮਾਂ ਨੂੰ ਹੀ ਆ। ਗੋਲ! ਬਹੁਤ ਕਲਾਸਿਕ ਪੈਨਲਟੀ, ਬਹੁਤ ਸੋਹਣੀ ਪੈਨਲਟੀ ਮਾਰੀ ਆ, ਗੋਲਕੀਪਰ ਖੜ੍ਹਾ ਰਹਿ ਗਿਆ। ਲਓ ਜੀ, ਹੱਲੇ ਵੀ ਜਿਹੜਾ ਆ ਬਰਾਬਰ ਹੀ ਆ ਕੰਮ। ਤੇ ਜੇ ਆਹ ਗੋਲ ਹੁੰਦਾ ਤਾਂ ਇਹ ਪਹਿਲੀ ਪੈਨਲਟੀ। ਉਹ ਜੱਜ ਕਰ ਗਿਆ ਸੀਗਾ ਮੁੰਡਾ, ਜੱਜ ਕਰ ਗਿਆ ਸੀਗਾ ਜੀ ਉੱਦਾਂ ਵੈਸੇ। ਲਓ ਜੀ, ਪੈਨਲਟੀਆਂ ਕਿੱਕਾਂ ਲੱਗੀ ਜਾ ਰਹੀਆਂ, ਲੱਗੀ ਜਾ ਰਹੀਆਂ, ਕਿਉਂਕਿ ਸਾਰੀਆਂ ਇੱਕ ਇੱਕ ਰੁਕ ਗਈ ਆ ਦੋਨਾਂ ਟੀਮਾਂ ਦੀ, ਬਾਕੀ ਗੋਲ ਹੀ ਆ ਸਾਰਿਆਂ ਦੇ। ਤੇ ਹੱਲੇ ਵੀ ਜਿਹੜਾ ਦੋਨਾਂ ਟੀਮਾਂ ਨੂੰ ਮੌਕਾ ਹੈਗਾ ਜੀ। ਬਹੁਤ ਮੈਚ ਜਿਹੜਾ ਰੋਮਾਂਚਿੰਗ ਜਿਹਾ ਹੋਈ ਜਾ ਰਿਹਾ ਹੈ, ਕਿਉਂਕਿ ਕੁਆਰਟਰ ਫਾਈਨਲ ਮੈਚ ਹੈ ਜੀ। ਤੇ ਲਓ ਜੀ, ਹਾਰਟੇ ਦੀ ਟੀਮ ਵੱਲੋਂ ਪੈਨਲਟੀ ਕਿੱਕ, ਰੋਕ ਗਿਆ ਜੀ ਤੇ ਠੱਕਰਵਾਲ ਦੀ ਟੀਮ ਜੇਤੂ। ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ ਪਿੰਡ ਠੱਕਰਵਾਲ ਦੀ ਟੀਮ ਨੂੰ, ਕਿਉਂਕਿ ਲਓ ਜੀ, ਵਧਾਈਆਂ ਹੋ ਗਈਆਂ ਠੱਕਰਵਾਲ ਦੀ ਟੀਮ ਨੂੰ।
ਪੈਨਲਟੀ ਕਿੱਕ ਦੇ ਨਤੀਜੇ ਦੇ ਵਿੱਚੋਂ
ਬਹੁਤ ਵਧੀਆ ਜਿਹੜੇ ਦਰਸ਼ਕ ਪਹੁੰਚੇ ਹੋਏ ਆ। ਹੁਣ ਅਗਲਾ ਮੈਚ ਖੇਲਿਆ ਜਾਣਾ ਜੀ ਪਿੰਡ ਭਾਮ ਵਰਸਸ ਵੱਡੋਂ।
ਬੇਨਤੀ ਆ ਕਿ ਲੰਗਰ ਛਕ ਕੇ ਜਾਇਓ।